ਬਠਿੰਡਾ ਪੁਲਿਸ ਵੱਲੋਂ 15 ਅਗਸਤ ਨੂੰ ਲੈ ਕੇ ਸਿਟੀ ਸੀਲਿੰਗ ਪੁਆਇੰਟਾਂ ਦੇ ਉੱਤੇ ਨਾਕਾਬੰਦੀ ਕਰ ਕੀਤੀ ਗਈ ਚੈਕਿੰਗ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕੀਤੀ ਇਸ ਦੀ ਅਗਵਾਈ। ਦੱਸ ਦਈਏ ਕਿ ਜਿੱਥੇ 15 ਅਗਸਤ ਨੇੜੇ ਆ ਰਹੀ ਹੈ ਤੇ ਉਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਜਿੱਥੇ ਹੋਟਲਾਂ, ਰੇਲਵੇ ਸਟੇਸ਼ਨਾਂ, ਬੱਸ ਸਟੈਂਡ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਬਠਿੰਡਾ ਸ਼ਹਿਰ ਦੇ ਜਿੰਨੇ ਵੀ ਸਿਟੀ ਸੀਲਿੰਗ ਪੁਆਇੰਟ ਸੀ, ਸਾਰਿਆਂ ਦੇ ਉੱਤੇ ਇਹਨਾਂ ਵੱਲੋਂ ਵੱਖ-ਵੱਖ ਥਾਣਿਆਂ ਦੇ ਐਸਐਚਓ ਦੀ ਨਿਗਰਾਨੀ ਦੇ ਵਿੱਚ ਇਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਘਨੱਈਆ ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਖੁਦ ਇਸ ਉੱਤੇ ਇੱਥੇ ਨਾਕਾ ਬੜਾ ਲਗਾਇਆ ਹੋਇਆ, ਉਸ ਦੇ ਉੱਤੇ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। 15 ਅਗਸਤ ਨੂੰ ਲੈ ਕੇ ਬਠਿੰਡਾ ਪੁਲਿਸ ਜਿੱਥੇ ਸ਼ਹਿਰ ਦੇ ਅੰਦਰ ਵੱਖ-ਵੱਖ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਅੱਜ ਇਹਨਾਂ ਵੱਲੋਂ ਬਠਿੰਡਾ ਸ਼ਹਿਰ ਦੇ ਸਾਰੇ ਸਿਟੀ ਸੀਲਿੰਗ ਪੁਆਇੰਟ ਦੇ ਉੱਤੇ ਇਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ। ਘਨੱਈਆ ਚੌਂਕ ਦੇ ਵਿੱਚ ਐਸਪੀ ਸਿਟੀ ਖੁਦ ਇਸ ਨਾਕੇ ਉੱਤੇ ਖੜ੍ਹੇ ਹੋਏ ਸਨ ਅਤੇ ਵੱਖ-ਵੱਖ ਪੁਆਇੰਟਾਂ ਦੇ ਉੱਤੇ ਜਿੱਥੇ ਸਾਰੇ ਐਸਐਚਓ ਵੱਲੋਂ ਚੈਕਿੰਗ ਕੀਤੀ ਗਈ, ਉੱਥੇ ਬਠਿੰਡਾ ਦੇ ਘਨੱਈਆ ਚੌਂਕ ਦੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਇਸ ਜਗ੍ਹਾ ਦੇ ਉੱਤੇ ਨਾਕਾ ਲਗਾ ਕੇ ਚੈਕਿੰਗ ਕੀਤੀ ਗਈ, ਜਿੱਥੇ ਇਹਨਾਂ ਵੱਲੋਂ ਸਾਰੀਆਂ ਗੱਡੀਆਂ ਦੇ ਕਾਗਜ਼ ਪੱਤਰ ਚੈੱਕ ਕੀਤੇ ਗਏ, ਉੱਥੇ ਇਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਤਾਂ ਨਹੀਂ ਆ ਰਿਹਾ ਜਾਂ ਇਹਨਾਂ ਦੇ ਜਿਹੜੇ ਵੀ ਵਿਅਕਤੀ ਹਨ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ, ਇਸ ਸੰਬੰਧੀ ਵੀ ਇਹਨਾਂ ਵੱਲੋਂ ਚੈਕਿੰਗ ਜਿਹੜੀ ਉਹ ਕੀਤੀ ਗਈ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਸਰ, ਅੱਜ ਨਾਕਾਬੰਦੀ ਲਾ ਰੱਖੀ ਹੈ, ਕਿਹੜੀ ਥਾਂ ਹੈ ਤੇ ਕਿਸ ਸੰਬੰਧੀ ਲਾ ਰੱਖੀ ਹੈ?
ਅੱਜ ਬਠਿੰਡਾ ਪੁਲਿਸ ਵੱਲੋਂ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜੇ ਮੇਨ ਪੁਆਇੰਟਸ ਹੈਗੇ ਸ਼ਹਿਰ ਦੇ, ਜੋ ਸਿਟੀ ਸੀਲਿੰਗ ਦੇ ਪੁਆਇੰਟਸ ਹੈਗੇ ਸਾਡੇ, ਉਹਨਾਂ ਦੇ ਵਿੱਚ ਜਿੰਨੀਆਂ ਮੇਨ ਸੜਕਾਂ ਸ਼ਹਿਰ ਦੇ ਵਿੱਚ ਐਂਟਰ ਹੁੰਦੀਆਂ ਨੇ, ਉਹਨਾਂ ਸਾਰੇ ਪੁਆਇੰਟਸ ਨੂੰ ਅਸੀਂ ਨਾਕਿਆਂ ਨਾਲ ਕਵਰ ਕੀਤਾ। ਤਾਂ ਸਪੈਸ਼ਲੀ ਜਿਹੜੇ ਵਹੀਕਲਸ ਐਂਟਰ ਹੋ ਰਹੇ ਨੇ ਸ਼ਹਿਰ ਦੇ ਅੰਦਰ, ਉਹਨਾਂ ਸਾਰਿਆਂ ਦੀ ਅਸੀਂ ਥੋਰਲੀ ਚੈਕਿੰਗ ਕਰ ਰਹੇ ਹਾਂ, ਡਾਕੂਮੈਂਟਸ ਚੈੱਕ ਕਰ ਰਹੇ ਹਾਂ। ਜੇਕਰ ਕੋਈ ਬਿਨਾਂ ਡਾਕੂਮੈਂਟਸ ਹੈਗਾ ਤਾਂ ਉਹਨਾਂ ਨੂੰ ਚਲਾਨ ਵੀ ਇਸ਼ੂ ਕਰ ਰਹੇ ਹਾਂ। ਬਾਕੀ ਵੀ ਜਿਹੜੀ ਹੈਗੀ ਹੈ, ਕਿਉਂਕਿ ਇਹ ਨਾਕਾਬੰਦੀ ਹੈ, ਅਸੀਂ ਲਗਾਤਾਰ ਕਰਦੇ ਆ ਰਹੇ ਹਾਂ ਤੇ ਸਪੈਸ਼ਲ ਚੈਕਿੰਗ ਆਪਰੇਸ਼ਨ ਵੀ ਨਾਲ ਨਾਲ ਚਲਾਏ ਜਾ ਰਹੇ ਆ। ਮੇਨ ਮਕਸਦ ਹੈ ਕਿ ਜਿਹੜਾ ਸਾਡਾ ਇੰਡੀਪੈਂਡੈਂਸ ਡੇ ਦੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਚੈਕਿੰਗ ਪਲਾਨ ਬਣਾਏ ਆ। ਉਸੇ ਪਲਾਨ ਦੇ ਅਕੋਰਡਿੰਗਲੀ ਜਿਹੜੀ ਹੈਗੀ ਹੈ, ਅਸੀਂ ਵੱਖ-ਵੱਖ ਟਾਈਮਸ ਦੇ ਉੱਪਰ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਕਰ ਰਹੇ ਹਾਂ। ਲੋਕਾਂ ਦੇ ਵਿੱਚ ਸਰ ਇੱਕੋ ਮੈਸੇਜ ਦੇਣਾ ਕਿ ਜਿਹੜਾ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ ਤੇ ਜਿਹੜਾ ਵੀ ਕੋਈ ਸਸਪੀਸ਼ੀਅਸ ਬੰਦਾ ਜਾਂ ਸ਼ੱਕੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਪਾਇਆ ਗਿਆ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ।
ਕਿਹੜੀ ਥਾਂ ਹੈ ਸਰ ਇਹ ਤੇ ਕਿਹੜੀ ਕਿਹੜੀ ਟੀਮਾਂ ਲੱਗੀਆਂ?
ਇਸ ਵਕਤ ਅਸੀਂ ਘਨੱਈਆ ਚੌਂਕ ਜਿਹੜਾ ਹੈਗਾ ਮੇਨ ਸਿਟੀ ਦਾ ਪੁਆਇੰਟ ਹੈ, ਜਿੱਥੇ ਵਿੱਚ ਦੋ ਨੈਸ਼ਨਲ ਹਾਈਵੇ ਜੋ ਇੱਕ ਮਲੋਟ ਤੋਂ ਤੇ ਇੱਕ ਫਰੀਦਕੋਟ ਤੋਂ ਆ ਕੇ ਬਠਿੰਡਾ ਦੇ ਵਿੱਚ ਐਂਟਰ ਹੁੰਦੇ ਆ। ਇਸ ਜਗ੍ਹਾ ਦੇ ਉੱਪਰ ਅਸੀਂ ਐਸਐਚਓ ਥਰਮਲ ਦੇ ਨਾਲ ਸਾਡੀ ਪੀਸੀਆਰ ਦੀ ਟੀਮ ਡਿਪਲੋਏ ਕੀਤੀ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਵਹੀਕਲਸ ਐਂਟਰ ਕਰ ਰਹੇ ਨੇ, ਸਾਰਾ ਦੀ ਚੈਕਿੰਗ ਕਰ ਰਹੇ ਹਾਂ।